ਹਾਂਜੀ, ਅੱਜ ਡਾਕਟਰ ਸਾਹਿਬ ਗਏ ਸੀ ਕੰਟੀਨ, ਮਿਲਟਰੀ ਕੰਟੀਨ ਗਏ ਸੀ ਤੇ ਉੱਥੋਂ ਅੱਜ ਕਹਿੰਦੇ, ਲੈ ਮੈਂ ਤੇਰੇ ਵਾਸਤੇ ਗਿਫਟ ਲੈ ਕੇ ਆਇਆ, ਸਾਵਣ ਦਾ ਗਿਫਟ। ਤੇ ਮੈਂ ਤੁਹਾਨੂੰ ਦਿਖਾਉਣੀ ਆ। ਵੈਸੇ ਤਾਂ ਇਹ ਮੇਰੇ ਕੋਲ ਪਹਿਲਾਂ ਵੀ ਹੁੰਦਾ ਸੀ ਤੇ ਕਾਫੀ ਟਾਈਮ ਚੱਲਿਆ, ਬਹੁਤ ਵਧੀਆ ਇਹਦੇ ਉੱਪਰ ਕੰਮ ਹੁੰਦਾ ਏ। ਤੇ ਮੈਂ ਦਿਖਾਉਣੀ ਤੁਹਾਨੂੰ ਕੀ ਚੀਜ਼ ਹੈ। ਆਹ ਦੇਖੋ ਜੀ, ਰੋਟੀ ਮੇਕਰ। ਇੱਦਾਂ ਦਾ ਹੀ ਪਹਿਲਾਂ ਵੀ ਹੁੰਦਾ ਸੀਗਾ ਮੇਰੇ ਕੋਲ। ਪਰਾਂਠੇ ਵਗੈਰਾ ਇਹਦੇ ਉੱਪਰ ਬਹੁਤ ਵਧੀਆ ਬਣਦੇ ਆ। ਰੋਟੀ, ਪਰਾਂਠਾ, ਕੁਛ ਮਰਜ਼ੀ ਬਣਾ ਲਓ। ਇੱਥੋਂ ਕੈਂਟੀਨ ਵਿੱਚੋਂ ਲੈ ਕੇ ਆਏ ਆ। ਆ ਗਈ ਨਾ, ਜਦੋਂ ਮੈਂ ਬਣਾਵਾਂਗੀ ਫਿਰ ਤੁਹਾਨੂੰ ਦਿਖਾਵਾਂਗੀ ਵੀ ਕਿੱਦਾਂ ਇਹਦੇ ਉੱਪਰ ਰੋਟੀ ਬਣਦੀ ਹੈ। ਨਾ ਵੇਲਣ ਦੀ ਲੋੜ ਪੈਂਦੀ ਹੈ, ਚੱਕਲੇ ਵੇਲਣੇ ਦੇ ਉੱਪਰ। ਹੈ ਤਾਂ ਬੜੀ ਕੰਮ ਦੀ ਚੀਜ਼ ਹੈ। ਨਾ ਗੈਸ ਫੁਕਦਾ ਏ, ਗੈਸ ਦੀ ਵੀ ਜ਼ਰੂਰਤ ਨਹੀਂ ਹੈਗੀ। ਬਸ ਪਲੱਗ ਲਗਾਓ ਤੇ ਰੋਟੀਆਂ ਫੁੱਲੀਆਂ ਫੁੱਲੀਆਂ ਬਣਾਓ। ਚਲੋ, ਸਵੇਰੇ ਹੀ ਬਣਾ ਕੇ ਦੇਖਾਂਗੀ, ਜਾਂ ਫਿਰ ਜੇ ਹੁਣ ਰੋਟੀ ਬਣਾਈ ਤਾਂ ਹੁਣ ਬਣਾਵਾਂਗੀ ਫਿਰ। ਲਓ ਜੀ, ਅੱਜ ਸਭ ਤੋਂ ਪਹਿਲਾਂ ਮੈਂ ਰੋਟੀ ਮੇਕਰ ਦੇ ਉੱਪਰ ਮਿੱਠਾ ਪੂੜਾ ਬਣਾਵਾਂਗੀ। ਸਾਵਣ ਦਾ ਵੀ ਮਹੀਨਾ ਚੱਲ ਰਿਹਾ ਹੈ ਤੇ ਚਲੋ ਮੈਂ ਬਣਾ ਕੇ ਦੇਖਦੇ ਹਾਂ ਪੂੜਾ ਇਹਦੇ ਉੱਪਰ। ਫਸਟ ਟਾਈਮ ਬਣਾ ਰਹੀ ਹਾਂ ਵੈਸੇ ਪੂੜਾ ਤਾਂ ਮੈਂ। ਲਓ ਜੀ, ਆਪਾਂ ਗੁੜ ਤੇ ਆਟੇ ਦਾ ਘੋਲ ਤਿਆਰ ਕਰ ਲਿਆ। ਵਿੱਚ ਆਪਾਂ ਥੋੜ੍ਹੀ ਜਿਹੀ ਸੌਂਫ ਪਾਈ ਹੈ ਤੇ ਥੋੜ੍ਹਾ ਜਿਹਾ ਮੈਂ ਦੁੱਧ ਪਾਇਆ ਸੀ। ਆਹ ਦੇਖੋ, ਆਹ ਵਾਲੀ ਥੋੜ੍ਹੀ ਜਿਹੀ ਸੌਂਫ ਪਾਈ ਹੈ ਮੈਂ।
ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਰਾਤੀ ਡਾਕਟਰ ਸਾਹਿਬ ਲੈ ਕੇ ਆਏ ਸੀ ਸਾਗ ਚਲਾਈ ਤੇ ਪਾਲਕ ਦਾ, ਤੇ ਮੈਂ ਨਾ ਧੋ ਸਵਾਰ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਕੱਟਦੇ ਹਾਂ। ਤੇ ਆਪਾਂ ਨੇ ਹੱਥ ਦਾਤੀ ਲੈ ਲਈ, ਆਪਾਂ ਦਾਤੀ ਦੇ ਨਾਲ ਹੀ ਸਾਗ ਚੀਰਾਂਗੇ। ਵੈਸੇ ਤਾਂ ਮੇਰੇ ਕੋਲ ਮਸ਼ੀਨ ਵੀ ਹੈਗੀ ਹੈ, ਪਰ ਮਸ਼ੀਨ ਦੇ ਨਾਲ ਨਾ ਗੰਦਲਾਂ ਵਾਲਾ ਸਾਗ ਹੀ ਚੀਰਨਾ ਵਧੀਆ ਲੱਗਦਾ ਹੈ। ਤੇ ਚਲੋ ਜੀ, ਕੱਟਦੇ ਹਾਂ ਆਪਾਂ ਸਾਗ। ਤੇ ਆਪਾਂ ਸਾਗ ਦੇ ਵਿੱਚ ਹੋਰ ਵੀ ਕੁਛ ਪਾਵਾਂਗੇ, ਦਿਖਾਉਂਦੇ ਹਾਂ ਤੁਹਾਨੂੰ। ਤੇ ਪਾਣੀ ਆਪਣਾ ਉਬਲਣ ਲੱਗ ਗਿਆ ਤੇ ਇਹ ਨਾ ਮੈਂ ਥੋੜ੍ਹੀ ਜਿਹੀ ਬੰਦ ਗੋਭੀ ਪਾਵਾਂਗੀ ਤੇ ਇੱਕ ਇਹ ਛੋਟਾ ਜਿਹਾ ਕੱਦੂ ਹੈਗਾ ਏ, ਇਹ ਵੀ ਪਾਵਾਂਗੇ, ਕਿਉਂਕਿ ਇਸ ਰੁੱਤ ਵਿੱਚ ਜਿਹੜਾ ਸਾਗ ਹੁੰਦਾ ਹੈ ਉਹ ਤਸੀਰ ਦਾ ਵਿੱਚ ਗਰਮ ਹੁੰਦੀ ਹੈ ਤਸੀਰ ਇਹਦੀ, ਤੇ ਇਸ ਕਰਕੇ ਆਪਾਂ ਨੂੰ ਇਹ ਥੋੜ੍ਹਾ ਠੰਡਾ ਕੱਦੂ ਵਗੈਰਾ ਜਾਂ ਲੌਕੀ ਵਗੈਰਾ ਪਾ ਦੇਵਾਂਗੇ ਤਾਂ ਸਾਗ ਦਾ ਟੇਸਟ ਵਿੱਚ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ, ਪਰ ਇਹਦੀ ਤਸੀਰ ਜਿਹੜੀ ਹੈ ਥੋੜ੍ਹੀ ਜਿਹੀ ਠੰਡੀ ਹੋ ਜਾਂਦੀ ਹੈ। ਕਿਉਂਕਿ ਹੁਣ ਜਿਹੜਾ ਬਰਸਾਤਾਂ ਵਿੱਚ ਸਾਗ ਆਪਾਂ ਬਣਾਉਂਦੇ ਹਾਂ ਨਾ, ਚਲਾਈ ਹੋ ਗਈ, ਤਾਂਦਲਾ ਹੋ ਗਿਆ, ਬਾਥੂ ਹੋ ਗਿਆ, ਇਹ ਸਾਰੇ ਨਾ ਗਰਮ ਹੁੰਦੇ ਨੇ ਤਸੀਰ ਦੇ, ਤੇ ਇਸ ਕਰਕੇ ਆਪਾਂ ਨੂੰ ਵਿੱਚ ਕੱਦੂ ਵਗੈਰਾ ਜ਼ਰੂਰ ਪਾ ਲੈਣਾ ਚਾਹੀਦਾ ਹੈ। ਤੇ ਟੇਸਟ ਦੇ ਵਿੱਚ ਇਹਦੇ ਬਿਲਕੁਲ ਵੀ ਕੋਈ ਫਰਕ ਨਹੀਂ ਪੈਂਦਾ ਹੁੰਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ, ਅਦਰਕ ਵਗੈਰਾ ਵੀ ਕੱਟ ਕੇ, ਕੁੱਟ ਕੇ ਪਾਵਾਂਗੇ। ਤੇ ਆਪਾਂ ਲੈ ਲਿਆ ਜੀ ਹਰੀਆਂ ਮਿਰਚਾਂ, ਅਦਰਕ ਤੇ ਲਸਣ। ਲਸਣ ਆਪਾਂ ਛਿੱਲਣਾ ਹੈ ਹਾਲੇ, ਤੇ ਫਿਰ ਇਹਨਾਂ ਨੂੰ ਕੁੱਟ ਕੇ ਆਪਾਂ ਨੇ ਪਾ ਦੇਣਾ ਹੈ ਸਾਗ ਦੇ ਵਿੱਚ, ਬਣਦੇ ਸਾਗ ਦੇ ਵਿੱਚ ਹੀ ਪਾਵਾਂਗੇ। ਮਿਰਚਾਂ ਤੇ ਅਦਰਕ ਤਾਂ ਆਪਾਂ ਜੀ ਕੁੱਟ ਕੇ ਪਾ ਦਿੱਤੇ ਸੀ, ਤੇ ਲਸਣ ਆਪਾਂ ਨੇ ਉੱਦਾਂ ਹੀ ਵਿੱਚ ਸੁੱਟ ਦਿੱਤਾ ਹੈ, ਕਿਉਂਕਿ ਰਿੱਝ ਜਾਣਾ ਹੈ ਇਹਨੇ, ਤੇ ਉਸ ਤੋਂ ਬਾਅਦ ਜਦੋਂ ਆਪਾਂ ਘੋਟਾਂਗੇ ਤਾਂ ਚੰਗੀ ਤਰ੍ਹਾਂ ਵਿੱਚ ਹੀ ਮਿਕਸ ਹੋ ਜਾਣਾ ਹੈ। ਦੇਖੋ, ਇਹਦੇ ਵਿੱਚ ਜਿੰਨਾ ਵੀ ਆਪਾਂ ਨੇ ਬਾਕੀ ਮਟੀਰੀਅਲ ਪਾਇਆ ਸੀ, ਬੰਦ ਗੋਭੀ ਤੇ ਕੱਦੂ, ਦੇਖੋ ਬਿਲਕੁਲ ਮਿਕਸ ਹੁੰਦਾ ਜਾ ਰਿਹਾ ਹੈ। ਲਓ ਜੀ, ਦੇਖੋ ਸਾਗ ਆਪਣਾ ਤਕਰੀਬਨ ਤਕਰੀਬਨ ਬਣ ਕੇ ਤਿਆਰ ਹੋ ਚੱਲਿਆ ਹੈ। ਦੇਖੋ, ਰਿੱਝ ਚੱਲਿਆ ਸਾਗ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਤੇ ਹੁਣ ਜੀ ਆਪਾਂ ਇਹਦੇ ਵਿੱਚ ਮੱਕੀ ਦੇ ਆਟੇ ਦਾ ਆਲਣ ਪਾਵਾਂਗੇ ਤੇ ਨਾਲ ਦੀ ਨਾਲ ਆਪਾਂ ਇਹਨੂੰ ਘੋਟਦੇ ਜਾਵਾਂਗੇ। ਲਓ ਜੀ, ਦੇਖੋ ਸਾਗ ਆਪਣਾ ਘੋਟਿਆ ਗਿਆ ਤੇ ਹੁਣ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਆਲਣ ਪਾਉਂਦੇ ਜਾਣਾ ਏ। ਥੋੜ੍ਹਾ ਜਿਹਾ ਪਹਿਲਾਂ ਕਿਉਂਕਿ ਘੋਟਣਾ ਪੈਂਦਾ ਨਾ, ਕਿਉਂਕਿ ਆਲਣ ਜਦੋਂ ਪਾ ਦਿੰਦੇ ਹਾਂ ਫਿਰ ਉਸ ਤੋਂ ਬਾਅਦ ਇਹ ਚੰਗੀ ਤਰ੍ਹਾਂ ਘੋਟਿਆ ਨਹੀਂ ਜਾਂਦਾ, ਤੇ ਆਲਣ ਪਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਘੋਟਣਾ ਪੈਂਦਾ ਹੁੰਦਾ ਏ। ਤੇ ਹੁਣ ਆਪਾਂ ਨੇ ਇਹਦੇ ਵਿੱਚ ਆਪਣੇ ਸਾਗ ਦੇ ਮੁਤਾਬਕ ਆਲਣ ਪਾ ਦੇਣਾ ਏ ਮੱਕੀ ਦੇ ਆਟੇ ਦਾ।
ਲਓ ਜੀ, ਦੇਖੋ ਆਪਣਾ ਸਾਗ ਬਿਲਕੁਲ ਇੱਕ ਮਿੱਕ ਹੋ ਗਿਆ ਹੈ। ਵਿੱਚ ਲੱਗਦਾ ਵੀ ਇਹਦੇ ਵਿੱਚ ਆਪਾਂ ਨੇ ਬੰਦ ਗੋਭੀ ਤੇ ਕੱਦੂ ਪਾਇਆ ਸੀ। ਬਹੁਤ ਵਧੀਆ ਘੋਟਿਆ ਗਿਆ ਹੈ। ਚਲੋ ਜੀ, ਹੁਣ ਬਣਾਉਂਦੇ ਆਪਾਂ ਮੱਕੀ ਦੀ ਰੋਟੀ। ਲਓ ਜੀ, ਆਪਣੀਆਂ ਰੋਟੀਆਂ ਗਈਆਂ ਨੇ ਜੀ ਬਣ। ਲਓ ਜੀ, ਸ਼ਾਮ ਦਾ ਟਾਈਮ ਹੈਗਾ ਏ। ਹੁਣ ਅਸੀਂ ਨਾ ਜਾ ਰਹੇ ਹਾਂ ਡਾਕਟਰ ਸਾਹਿਬ ਦੇ ਛੋਟੇ ਬ੍ਰਦਰ ਦੇ ਘਰ, ਅਸੀਂ ਕੁਰਾਲੀ ਜਾ ਰਹੇ ਹਾਂ। ਮੌਸਮ ਬਹੁਤ ਸੋਹਣਾ ਬਣਿਆ ਹੈ, ਮੀਂਹ ਵਾਲਾ, ਪਰ ਗਰਮੀ ਬਹੁਤ ਜ਼ਿਆਦਾ ਹੈ ਕਿਉਂਕਿ ਹਵਾ ਬਿਲਕੁਲ ਵੀ ਨਹੀਂ ਚੱਲ ਰਹੀ। ਹੁਣ ਅਸੀਂ ਰੁਕੇ ਸੀਗੇ ਜੀ ਫਰੂਟ ਲੈਣ ਵਾਸਤੇ। ਡਾਕਟਰ ਸਾਹਿਬ ਲੈਣ ਲੱਗੇ ਨੇ ਉੱਥੇ ਘਰ ਲੈ ਕੇ ਜਾਣ ਵਾਸਤੇ ਫਰੂਟ। ਅੰਬ ਲੈ ਰਹੇ ਨੇ। ਅੰਬ ਲੈ ਲਏ ਤੇ ਹੁਣ ਲੈ ਰਹੇ ਨੇ ਜੀ ਬੱਗੂ ਗੋਸ਼ੇ, ਨਾਸ਼ਪਾਤੀਆਂ। ਇੱਧਰ ਦੇਖੋ, ਜੁਗਨੂ ਵੀ ਜਾ ਰਿਹਾ ਸਾਡੇ ਨਾਲ। ਸੁਸੂ ਕਰ।